ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪ੍ਰਾਚੀਨ ਭਾਰਤ ਦੇ ਇੱਕ ਬਹੁਤ ਹੀ ਖਾਸ ਦੌਰ ਬਾਰੇ, ਨਵੇਂ ਸਮਰਾਜ ਅਤੇ ਰਾਜ। ਦੇਖੋ, ਭਾਵੇਂ ਮਾਸਟਰ ਕੇਡਰ ਦਾ ਇਮਤਿਹਾਨ ਹੋਵੇ, PCS ਹੋਵੇ ਜਾਂ ਪੰਜਾਬ ਦਾ ਕੋਈ ਵੀ ਸਰਕਾਰੀ ਪੇਪਰ, ਇਹ ਟੌਪਿਕ ਹਮੇਸ਼ਾ ਹੀ ਬਹੁਤ ਅਹਿਮ ਰਿਹਾ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ।
ਇਹ ਗੱਲ ਬਿਲਕੁਲ ਸਹੀ ਹੈ ਕਿ ਇਹ ਉਹ ਦੌਰ ਸੀ ਜਿੱਥੇ ਜੰਗਾਂ ਸਿਰਫ ਤਲਵਾਰਾਂ ਨਾਲ ਨਹੀਂ, ਸਗੋਂ ਸ਼ਕਤੀ, ਦਿਮਾਗ ਤੇ ਰਾਜਨੀਤੀ ਨਾਲ ਲੜੀਆਂ ਜਾਂਦੀਆਂ ਸਨ। ਮਤਲਬ ਸਾਮਰਾਜ ਬਣਾਉਣ ਲਈ ਸਿਰਫ ਬਾਹਾਂ ਦਾ ਜ਼ੋਰ ਹੀ ਨਹੀਂ, ਸਗੋਂ ਦਿਮਾਗ ਦੀ ਵਰਤੋਂ ਵੀ ਓਨੀ ਹੀ ਜ਼ਰੂਰੀ ਸੀ। ਆਓ ਫਿਰ ਇਸੇ ਦਿਲਚਸਪ ਯੁੱਗ ਦੀਆਂ ਪਰਤਾਂ ਨੂੰ ਇੱਕ ਇੱਕ ਕਰਕੇ ਖੋਲ੍ਹਦੇ ਹਾਂ।
ਅੱਛਾ, ਤਾਂ ਦੇਖੋ ਅੱਜ ਆਪਾਂ ਕੀ ਕੀ ਕਵਰ ਕਰਾਂਗੇ। ਸਭ ਤੋਂ ਪਹਿਲਾਂ ਮਹਾਨ ਸਾਮਰਾਜਾਂ ਦੇ ਯੁੱਗ ਦੀ ਗੱਲ, ਫਿਰ ਸਮੁੰਦਰਗੁਪਤ, ਜਿਸ ਨੂੰ ਸਾਮਰਾਜ ਦਾ ਨਿਰਮਾਤਾ ਕਿਹਾ ਜਾਂਦਾ ਹੈ, ਉਸ ਤੋਂ ਬਾਅਦ ਹਰਸ਼ਵਰਧਨ ਤੇ ਦੱਖਣੀ ਤਾਕਤਾਂ। ਫਿਰ ਦੇਖਾਂਗੇ ਕਿ ਰਾਜ ਚੱਲਦੇ ਕਿਵੇਂ ਸਨ, ਮਤਲਬ ਗਵਰਨੈਂਸ, ਉਸ ਸਮੇਂ ਦੇ ਲੋਕਾਂ ਦੀ ਜ਼ਿੰਦਗੀ ਕਿਹੋ ਜਿਹੀ ਸੀ, ਤੇ ਅਖੀਰ ਵਿੱਚ ਸਭ ਤੋਂ ਜ਼ਰੂਰੀ, ਪੇਪਰ ਦੇ ਹਿਸਾਬ ਨਾਲ ਕੀ ਟੇਕਅਵੇਜ਼, ਯਾਨੀ ਕਿ ਰਿਵੀਜ਼ਨ ਪੁਆਇੰਟਸ।
ਚਲੋ ਜੀ, ਸ਼ੁਰੂ ਕਰਦੇ ਹਾਂ ਪਹਿਲੇ ਹਿੱਸੇ ਨਾਲ, ਮਹਾਨ ਸਾਮਰਾਜਾਂ ਦਾ ਯੁੱਗ। ਹੁਣ ਸਵਾਲ ਇਹ ਉੱਠਦਾ ਕਿ ਸਾਨੂੰ ਇਸ ਦੌਰ ਬਾਰੇ ਪਤਾ ਕਿੱਥੋਂ ਲੱਗਦਾ ਹੈ? ਤਾਂ ਜਨਾਬ, ਇਸ ਦੀ ਜ਼ਿਆਦਾਤਰ ਜਾਣਕਾਰੀ ਸਾਨੂੰ ਮਿਲਦੀ ਹੈ ਪ੍ਰਸ਼ਸਤੀਆਂ ਤੋਂ। ਇਹ ਕੀ ਹੁੰਦੀਆਂ ਨੇ? ਆਓ ਅੱਗੇ ਦੇਖਦੇ ਹਾਂ।
ਤਾਂ ਆਹ ਪ੍ਰਸ਼ਸਤੀ ਚੀਜ਼ ਕੀ ਹੈ? ਦੇਖੋ, ਪ੍ਰਸ਼ਸਤੀ ਇੱਕ ਸੰਸਕ੍ਰਿਤ ਦਾ ਸ਼ਬਦ ਹੈ ਜਿਸ ਦਾ ਸਿੱਧਾ ਸਿੱਧਾ ਮਤਲਬ ਹੈ ਪ੍ਰਸ਼ੰਸਾ ਵਿੱਚ ਜਾਂ ਇਨ ਪ੍ਰੇਜ਼ ਆਫ। ਮਤਲਬ ਇਹ ਉਹ ਲਿਖਤਾਂ ਹੁੰਦੀਆਂ ਸਨ ਜਿਹੜੀਆਂ ਦਰਬਾਰੀ ਕਵੀ ਆਪਣੇ ਰਾਜਿਆਂ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਣ ਲਈ ਲਿਖਦੇ ਸਨ। ਉਹਨਾਂ ਦੀਆਂ ਜਿੱਤਾਂ, ਉਹਨਾਂ ਦੇ ਗੁਣ, ਸਭ ਕੁਝ ਵਧਾ ਚੜ੍ਹਾ ਕੇ ਦੱਸਿਆ ਜਾਂਦਾ ਸੀ। ਤੇ ਹਾਂ, ਪੇਪਰ ਵਿੱਚ ਇਹ ਸਵਾਲ ਬਹੁਤ ਆਉਂਦਾ ਹੈ, ਇਸ ਲਈ ਇਸ ਨੂੰ ਪੱਕਾ ਕਰ ਲਓ।
ਚਲੋ, ਇਸ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਲਈ ਇੱਕ ਉਦਾਹਰਣ ਲੈਂਦੇ ਹਾਂ, ਤੇ ਇਸ ਤੋਂ ਵਧੀਆ ਉਦਾਹਰਣ ਹੋਰ ਕਿਹੜੀ ਹੋ ਸਕਦੀ ਹੈ ਗੁਪਤ ਵੰਸ਼ ਦੇ ਸਭ ਤੋਂ ਮਸ਼ਹੂਰ ਤੇ ਤਾਕਤਵਰ ਰਾਜੇ ਸਮੁੰਦਰਗੁਪਤ ਦੀ।
ਸਮੁੰਦਰਗੁਪਤ ਬਾਰੇ ਸਾਨੂੰ ਪਤਾ ਲੱਗਦਾ ਹੈ ਉਸ ਦੇ ਦਰਬਾਰੀ ਕਵੀ ਹਰੀਸੇਨ ਦੀ ਲਿਖੀ ਇੱਕ ਪ੍ਰਸ਼ਸਤੀ ਤੋਂ। ਇਸ ਵਿੱਚ ਉਸ ਦੇ ਪੂਰੇ ਖਾਨਦਾਨ ਦਾ ਜ਼ਿਕਰ ਹੈ। ਉਹ ਚੰਦਰਗੁਪਤ ਦਾ ਪੁੱਤਰ ਸੀ ਤੇ ਚੰਦਰਗੁਪਤ ਗੁਪਤ ਵੰਸ਼ ਦਾ ਪਹਿਲਾ ਰਾਜਾ ਸੀ ਜਿਸ ਨੇ ਮਹਾਰਾਜ ਅਧਿਰਾਜ ਦਾ ਖਿਤਾਬ ਅਪਣਾਇਆ, ਯਾਨੀ ਰਾਜਿਆਂ ਦਾ ਵੀ ਰਾਜਾ। ਤੇ ਫਿਰ ਸਮੁੰਦਰਗੁਪਤ ਨੇ ਵੀ ਇਹੀ ਵੱਡਾ ਖਿਤਾਬ ਵਰਤਿਆ, ਜੋ ਇਹ ਦਿਖਾਉਂਦਾ ਸੀ ਕਿ ਉਹ ਕਿੰਨਾ ਤਾਕਤਵਰ ਸੀ।
ਹੁਣ ਜ਼ਰਾ ਇਹਨਾਂ ਤਸਵੀਰਾਂ ਤੇ ਗੌਰ ਕਰੋ, ਬੜੀ ਕਮਾਲ ਦੀ ਗੱਲ ਹੈ। ਇੱਕੋ ਰਾਜੇ ਦੇ ਦੋ ਬਿਲਕੁਲ ਵੱਖਰੇ ਰੂਪ। ਇੱਕ ਪਾਸੇ ਇੱਕ ਸਿੱਕਾ ਹੈ ਜਿਸ ਤੇ ਸਮੁੰਦਰਗੁਪਤ ਨੂੰ ਵੀਣਾ ਵਜਾਉਂਦੇ ਦਿਖਾਇਆ ਗਿਆ ਹੈ, ਯਾਨੀ ਇੱਕ ਕਲਾਕਾਰ। ਤੇ ਦੂਜੇ ਪਾਸੇ ਉਸ ਦੇ ਸਾਮਰਾਜ ਦਾ ਨਕਸ਼ਾ ਹੈ ਜੋ ਦੱਸਦਾ ਹੈ ਕਿ ਉਹ ਕਿੰਨਾ ਵੱਡਾ ਯੋਧਾ ਤੇ ਸਾਮਰਾਜ ਨਿਰਮਾਤਾ ਸੀ। ਕਲਾਕਾਰ ਵੀ ਤੇ ਯੋਧਾ ਵੀ, ਹੈ ਨਾ ਕਮਾਲ?
ਇੱਥੇ ਸਭ ਤੋਂ ਜ਼ਰੂਰੀ ਗੱਲ ਸਮਝਣ ਵਾਲੀ ਹੈ ਸਮੁੰਦਰ ਗੁਪਤ ਦੀ ਵਿਦੇਸ਼ ਨੀਤੀ। ਬਹੁਤ ਹੀ ਸਿਆਣਾ ਰਾਜਾ ਸੀ। ਉਸਨੇ ਸਭ ਲਈ ਇੱਕੋ ਡੰਡਾ ਨਹੀਂ ਵਰਤਿਆ। ਉਸਨੇ ਚਾਰ ਤਰ੍ਹਾਂ ਦੀ ਨੀਤੀ ਅਪਣਾਈ। ਪਹਿਲੀ, ਆਰਿਆਵਰਤ ਯਾਨੀ ਉੱਤਰੀ ਭਾਰਤ ਦੇ 9 ਰਾਜਾਂ ਨੂੰ ਹਰਾਇਆ ਤੇ ਉਹਨਾਂ ਦੇ ਰਾਜ ਸਿੱਧੇ ਆਪਣੇ ਕਬਜ਼ੇ ਵਿੱਚ ਕਰ ਲਏ। ਦੂਜਾ, ਦੱਖਣ ਦੇ 12 ਰਾਜਾਂ ਨੂੰ ਹਰਾਇਆ, ਪਰ ਉਹਨਾਂ ਨੂੰ ਕਿਹਾ ਕਿ ਠੀਕ ਹੈ, ਤੁਸੀਂ ਆਪਣਾ ਰਾਜ ਕਰਦੇ ਰਹੋ, ਬਸ ਮੇਰੀ ਅਧੀਨਗੀ ਮੰਨ ਲਓ। ਇਹ ਬਹੁਤ ਚਲਾਕੀ ਵਾਲਾ ਕਦਮ ਸੀ। ਤੀਸਰਾ, ਜਿਹੜੇ ਗੁਆਂਢੀ ਰਾਜ ਸਨ, ਉਹ ਆਪ ਹੀ ਡਰਦੇ ਤੋਹਫੇ ਲੈ ਕੇ ਆਉਂਦੇ ਤੇ ਉਸ ਦਾ ਹੁਕਮ ਮੰਨਦੇ ਸਨ। ਤੇ ਚੌਥਾ, ਜਿਹੜੇ ਦੂਰ ਦੁਰਾਡੇ ਦੇ ਰਾਜ ਸਨ, ਉਹਨਾਂ ਨੇ ਵੀ ਹਾਰ ਮੰਨ ਲਈ ਤੇ ਆਪਣੀਆਂ ਧੀਆਂ ਦੇ ਵਿਆਹ ਵੀ ਉਸ ਨਾਲ ਕੀਤੇ। ਆਹ ਜਿਹੜੀ ਚਾਰ ਪੱਧਰੀ ਨੀਤੀ ਹੈ ਨਾ, ਇਹ PCS ਵਰਗੇ ਪੇਪਰਾਂ ਦਾ ਬਹੁਤ ਪਸੰਦੀਦਾ ਸਵਾਲ ਹੈ। ਇਸ ਨੂੰ ਚੰਗੀ ਤਰ੍ਹਾਂ ਘੋਟ ਲਓ।
ਖੈਰ, ਸਮਾਂ ਬਦਲਦਾ ਹੈ ਤੇ ਸਾਮਰਾਜ ਵੀ। ਸਮੁੰਦਰਗੁਪਤ ਤੋਂ ਬਾਅਦ ਭਾਰਤ ਦਾ ਰਾਜਨੀਤਿਕ ਨਕਸ਼ਾ ਇੱਕ ਵਾਰ ਫਿਰ ਬਦਲਿਆ। ਹੁਣ ਆਪਾਂ ਗੱਲ ਕਰਾਂਗੇ ਉੱਤਰ ਵਿੱਚ ਹਰਸ਼ਵਰਧਨ ਦੀ ਤੇ ਦੱਖਣ ਦੀਆਂ ਵੱਡੀਆਂ ਤਾਕਤਾਂ ਦੀ।
ਤਾਂ ਗੱਲ ਕਰਦੇ ਹਾਂ ਹਰਸ਼ਵਰਧਨ ਦੀ। ਇਸ ਨੇ ਅੱਜ ਤੋਂ ਲਗਭਗ 1400 ਸਾਲ ਪਹਿਲਾਂ ਰਾਜ ਕੀਤਾ ਸੀ ਤੇ ਇਸ ਬਾਰੇ ਸਾਨੂੰ ਜਾਣਕਾਰੀ ਕਿੱਥੋਂ ਮਿਲਦੀ ਹੈ? ਉਸ ਦੇ ਦਰਬਾਰੀ ਕਵੀ ਬਾਣਭੱਟ ਦੀ ਲਿਖੀ ਕਿਤਾਬ ਹਰਸ਼ਚਰਿਤ ਤੋਂ। ਯਾਦ ਰੱਖਣਾ, ਹਰਸ਼ਚਰਿਤ ਕਿਸਨੇ ਲਿਖੀ? ਬਾਣਭੱਟ ਨੇ। ਪੇਪਰ 'ਚ ਸਿੱਧਾ ਸਵਾਲ ਆਉਂਦਾ ਹੈ।
ਹਰਸ਼ਵਰਧਨ ਬਹੁਤ ਤਾਕਤਵਰ ਸੀ। ਉਸਨੇ ਪੂਰਬ ਵਿੱਚ ਮਗਧ ਤੇ ਬੰਗਾਲ ਤੱਕ ਜਿੱਤ ਲਿਆ। ਪਰ ਜਦੋਂ ਉਸਨੇ ਦੱਖਣ ਵੱਲ ਵਧਣ ਦੀ ਸੋਚੀ ਤੇ ਨਰਮਦਾ ਨਦੀ ਪਾਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅੱਗੋਂ ਉਸ ਦਾ ਟਾਕਰਾ ਹੋਇਆ ਚਾਲੁਕਿਆ ਵੰਸ਼ ਦੇ ਸਭ ਤੋਂ ਤਕੜੇ ਰਾਜੇ ਪੁਲਕੇਸ਼ਨ ਦੂਜੇ ਨਾਲ, ਤੇ ਪੁਲਕੇਸ਼ਨ ਨੇ ਉਸ ਨੂੰ ਉੱਥੇ ਹੀ ਰੋਕ ਦਿੱਤਾ। ਇਹ ਇਤਿਹਾਸ ਦਾ ਇੱਕ ਬਹੁਤ ਵੱਡਾ ਮੋੜ ਸੀ, ਜਿੱਥੇ ਉੱਤਰ ਦੀ ਤਾਕਤ ਨੂੰ ਦੱਖਣ ਨੇ ਅੱਗੇ ਵਧਣ ਨਹੀਂ ਦਿੱਤਾ।
ਅੱਛਾ, ਉਸੇ ਸਮੇਂ ਦੱਖਣ ਵਿੱਚ ਦੋ ਹੋਰ ਵੱਡੀਆਂ ਤਾਕਤਾਂ ਸਨ ਜਿਨ੍ਹਾਂ ਦੀ ਆਪਸ ਵਿੱਚ ਬਿਲਕੁਲ ਨਹੀਂ ਬਣਦੀ ਸੀ। ਇੱਕ ਸਨ ਪੱਲਵ, ਜਿਨ੍ਹਾਂ ਦੀ ਰਾਜਧਾਨੀ ਸੀ ਕਾਂਚੀਪੁਰਮ, ਤੇ ਦੂਜੇ ਸਨ ਚਾਲੁਕਿਆ, ਜਿਨ੍ਹਾਂ ਦਾ ਕੇਂਦਰ ਸੀ ਐਹੋਲ। ਇਹ ਦੋਵੇਂ ਇੱਕ ਦੂਜੇ ਦੇ ਇਲਾਕਿਆਂ ਤੇ ਹਮਲੇ ਕਰਦੇ ਰਹਿੰਦੇ ਸਨ ਤੇ ਇਹਨਾਂ ਦੀ ਲੜਾਈ ਉਸ ਦੌਰ ਦੀ ਰਾਜਨੀਤੀ ਦਾ ਇੱਕ ਵੱਡਾ ਹਿੱਸਾ ਸੀ।
ਚਲੋ, ਜੰਗਾਂ ਤੇ ਰਾਜਿਆਂ ਦੀਆਂ ਗੱਲਾਂ ਤਾਂ ਬਹੁਤ ਹੋ ਗਈਆਂ। ਹੁਣ ਇਹ ਦੇਖਦੇ ਹਾਂ ਕਿ ਇਹ ਰਾਜਪਾਟ ਚੱਲਦਾ ਕਿਵੇਂ ਸੀ, ਮਤਲਬ ਐਡਮਿਨਿਸਟ੍ਰੇਸ਼ਨ ਕਿਹੋ ਜਿਹਾ ਸੀ। ਗਵਰਨੈਂਸ ਵਾਲੇ ਸਵਾਲਾਂ ਲਈ ਇਹ ਸੈਕਸ਼ਨ ਬਹੁਤ ਹੀ ਜ਼ਰੂਰੀ ਹੈ।
ਇਸ ਦੌਰ ਦੇ ਪ੍ਰਸ਼ਾਸਨ ਵਿੱਚ ਨਾ ਕੁਝ ਵੱਡੇ ਬਦਲਾਅ ਆਏ, ਧਿਆਨ ਨਾਲ ਸੁਣਨਾ। ਪਹਿਲੀ ਗੱਲ, ਅਹੁਦੇ ਪੀੜ੍ਹੀ ਦਰ ਪੀੜ੍ਹੀ ਚੱਲਣ ਲੱਗ ਪਏ, ਮਤਲਬ ਜੱਦੀ ਹੋ ਗਏ। ਪਿਓ ਤੋਂ ਬਾਅਦ ਪੁੱਤ ਨੂੰ ਉਹੀ ਕੁਰਸੀ ਮਿਲ ਜਾਂਦੀ ਸੀ। ਦੂਜੀ ਗੱਲ, ਇੱਕੋ ਬੰਦਾ ਕਈ ਕਈ ਮਹਿਕਮੇ ਸੰਭਾਲਦਾ ਸੀ। ਜਿਵੇਂ ਆਪਾਂ ਪਹਿਲਾਂ ਹਰੀਸ਼ੇਨ ਦੀ ਗੱਲ ਕੀਤੀ, ਉਹ ਮੁੱਖ ਜੱਜ ਵੀ ਸੀ ਤੇ ਜੰਗ ਤੇ ਸ਼ਾਂਤੀ ਦਾ ਮੰਤਰੀ ਵੀ। ਤੇ ਤੀਜੀ ਗੱਲ, ਲੋਕਲ ਲੈਵਲ ਤੇ ਜਿਹੜੇ ਵੱਡੇ ਵੱਡੇ ਲੋਕ ਸਨ, ਜਿਵੇਂ ਸ਼ਹਿਰ ਦਾ ਮੁੱਖ ਵਪਾਰੀ ਜਾਂ ਬੈਂਕਰ, ਉਹਨਾਂ ਦਾ ਪ੍ਰਸ਼ਾਸਨ ਵਿੱਚ ਬਹੁਤ ਦਖਲ ਹੁੰਦਾ ਸੀ।
ਹੁਣ ਗੱਲ ਕਰਦੇ ਹਾਂ ਫੌਜ ਦੀ। ਇਸ ਦੌਰ ਵਿੱਚ ਇੱਕ ਨਵਾਂ ਸਿਸਟਮ ਆਇਆ, ਸਾਮੰਤ ਦਾ। ਇਹ ਸਾਮੰਤ ਕੌਣ ਸਨ? ਇਹ ਅਸਲ ਵਿੱਚ ਮਿਲਟਰੀ ਲੀਡਰ ਸਨ। ਰਾਜਾ ਇਹਨਾਂ ਨੂੰ ਤਨਖਾਹ ਨਹੀਂ ਸੀ ਦਿੰਦਾ, ਸਗੋਂ ਜ਼ਮੀਨ ਦਾ ਇੱਕ ਟੁਕੜਾ ਦੇ ਦਿੰਦਾ ਸੀ। ਸਾਮੰਤ ਉਸ ਜ਼ਮੀਨ ਤੋਂ ਟੈਕਸ ਇਕੱਠਾ ਕਰਦੇ ਤੇ ਉਸ ਪੈਸੇ ਨਾਲ ਆਪਣੀ ਫੌਜ ਤੇ ਘੋੜੇ, ਹਥਿਆਰ ਰੱਖਦੇ ਸਨ। ਜਦੋਂ ਰਾਜੇ ਨੂੰ ਲੋੜ ਪੈਂਦੀ, ਇਹ ਫੌਜ ਲੈ ਕੇ ਹਾਜ਼ਰ ਹੋ ਜਾਂਦੇ। ਪਰ ਇਸ ਦਾ ਇੱਕ ਨੁਕਸਾਨ ਵੀ ਸੀ। ਜਦੋਂ ਵੀ ਰਾਜਾ ਕਮਜ਼ੋਰ ਹੁੰਦਾ, ਇਹੀ ਸਾਮੰਤ ਸਭ ਤੋਂ ਪਹਿਲਾਂ ਬਗਾਵਤ ਕਰਕੇ ਆਪਣਾ ਵੱਖਰਾ ਰਾਜ ਬਣਾਉਣ ਦੀ ਕੋਸ਼ਿਸ਼ ਕਰਦੇ ਸਨ।
ਜੇ ਆਪਾਂ ਦੱਖਣੀ ਭਾਰਤ ਦੀ ਗੱਲ ਕਰੀਏ ਤਾਂ ਉੱਥੇ ਸਥਾਨਕ ਲੈਵਲ ਤੇ ਅਸੈਂਬਲੀਆਂ ਹੁੰਦੀਆਂ ਸਨ। ਪੱਲਵਾਂ ਦੇ ਸ਼ਿਲਾਲੇਖਾਂ ਵਿੱਚ ਦੋ ਤਰ੍ਹਾਂ ਦੀਆਂ ਅਸੈਂਬਲੀਆਂ ਦਾ ਜ਼ਿਕਰ ਹੈ। ਇੱਕ ਸੀ ਸਭਾ, ਇਹ ਬ੍ਰਾਹਮਣ ਜ਼ਿਮੀਂਦਾਰਾਂ ਦੀ ਅਸੈਂਬਲੀ ਸੀ ਜਿਹੜੀ ਪਿੰਡ ਦੇ ਖੇਤੀਬਾੜੀ, ਸਿੰਚਾਈ, ਸੜਕਾਂ ਤੇ ਮੰਦਰਾਂ ਦਾ ਕੰਮ ਦੇਖਦੀ ਸੀ। ਦੂਜੀ ਸੀ ਨਗਰਮ, ਇਹ ਵਪਾਰੀਆਂ ਦੀ ਸੰਸਥਾ ਸੀ, ਯਾਨੀ ਕਿ ਸਮਾਜ ਦੇ ਵੱਖ-ਵੱਖ ਵਰਗਾਂ ਕੋਲ ਸਥਾਨਕ ਪੱਧਰ ਤੇ ਤਾਕਤ ਸੀ।
ਅੱਛਾ ਜੀ, ਰਾਜੇ ਮਹਾਰਾਜਿਆਂ ਤੇ ਉਹਨਾਂ ਦੀਆਂ ਲੜਾਈਆਂ, ਪ੍ਰਸ਼ਾਸਨ ਦੀਆਂ ਗੱਲਾਂ ਤਾਂ ਹੋ ਗਈਆਂ, ਪਰ ਸਵਾਲ ਇਹ ਹੈ ਕਿ ਉਸ ਦੌਰ ਵਿੱਚ ਆਮ ਬੰਦੇ ਦੀ ਜ਼ਿੰਦਗੀ ਕਿਹੋ ਜਿਹੀ ਸੀ? ਚਲੋ ਹੁਣ ਸਮਾਜ ਤੇ ਇੱਕ ਝਾਤ ਮਾਰਦੇ ਹਾਂ।
ਉਸ ਸਮੇਂ ਦੇ ਸਮਾਜ ਦੀ ਇੱਕ ਬਹੁਤ ਹੀ ਕੌੜੀ ਸੱਚਾਈ ਸਾਨੂੰ ਚੀਨੀ ਯਾਤਰੀ ਫਾਸ਼ਿਆਨ ਦੀਆਂ ਲਿਖਤਾਂ ਤੋਂ ਮਿਲਦੀ ਹੈ। ਉਹ ਅਛੂਤ ਮੰਨੇ ਜਾਣ ਵਾਲੇ ਲੋਕਾਂ ਬਾਰੇ ਲਿਖਦਾ ਹੈ ਕਿ ਜਦੋਂ ਇਹੋ ਜਿਹਾ ਕੋਈ ਇਨਸਾਨ ਸ਼ਹਿਰ ਜਾਂ ਬਾਜ਼ਾਰ ਵਿੱਚ ਆਉਂਦਾ ਸੀ ਤਾਂ ਉਸ ਨੂੰ ਇੱਕ ਲੱਕੜੀ ਖੜਕਾਉਣੀ ਪੈਂਦੀ ਸੀ, ਤਾਂ ਕਿ ਆਵਾਜ਼ ਸੁਣ ਕੇ ਬਾਕੀ ਲੋਕ ਪਾਸੇ ਹੋ ਜਾਣ ਤੇ ਉਸ ਦੇ ਛੂਹਣ ਤੋਂ ਬਚ ਸਕਣ। ਇਹ ਉਸ ਸਮੇਂ ਦੀ ਜਾਤ-ਪਾਤ ਦੀ ਇੱਕ ਭਿਆਨਕ ਤਸਵੀਰ ਹੈ।
ਜੇ ਆਪਾਂ ਸਮਾਜ ਦਾ ਦੂਜਾ ਪਾਸਾ ਦੇਖੀਏ ਤਾਂ ਕਾਲੀਦਾਸ ਦੇ ਮਸ਼ਹੂਰ ਨਾਟਕ ਅਭਿਗਿਆਨ ਸ਼ਾਕੁੰਤਲਮ ਵਰਗੀਆਂ ਰਚਨਾਵਾਂ ਸਾਨੂੰ ਰਾਜ ਦਰਬਾਰ ਦੀ ਜ਼ਿੰਦਗੀ ਦਿਖਾਉਂਦੀਆਂ ਨੇ। ਤੇ ਇਹਨਾਂ ਨਾਟਕਾਂ ਵਿੱਚ ਇੱਕ ਬੜੀ ਦਿਲਚਸਪ ਗੱਲ ਨੋਟ ਕਰਨ ਵਾਲੀ ਹੈ ਕਿ ਰਾਜਾ ਤੇ ਬ੍ਰਾਹਮਣ ਵਰਗੇ ਉੱਚੇ ਵਰਗ ਦੇ ਲੋਕ ਸੰਸਕ੍ਰਿਤ ਬੋਲਦੇ ਸਨ, ਜਦਕਿ ਔਰਤਾਂ ਤੇ ਬਾਕੀ ਆਮ ਲੋਕ ਪ੍ਰਾਕ੍ਰਿਤ ਬੋਲਦੇ ਸਨ। ਸੋਚ ਕੇ ਦੇਖੋ, ਭਾਸ਼ਾ ਦਾ ਇਹ ਫਰਕ ਹੀ ਉਸ ਸਮੇਂ ਦੇ ਸਮਾਜ ਵਿੱਚ ਊਚ-ਨੀਚ ਨੂੰ ਕਿੰਨੀ ਸਫਾਈ ਨਾਲ ਦਰਸਾਉਂਦਾ ਹੈ।
ਲਓ ਜੀ, ਆਪਾਂ ਪੂਰਾ ਚੈਪਟਰ ਘੁੰਮ ਆਏ। ਹੁਣ ਵਾਰੀ ਹੈ ਸਾਰੀ ਚੀਜ਼ ਨੂੰ ਸਮੇਟਣ ਦੀ। ਮਤਲਬ ਫਟਾਫਟ ਇੱਕ ਰਿਵੀਜ਼ਨ ਹੋ ਜਾਵੇ, ਖਾਸ ਕਰਕੇ ਪੇਪਰ ਦੇ ਨਜ਼ਰੀਏ ਤੋਂ।
ਆਹ ਟੇਬਲ ਇੱਕ ਤਰ੍ਹਾਂ ਦਾ ਰਿਵੀਜ਼ਨ ਸ਼ਾਟ ਹੈ। ਦੇਖੋ, ਸਮੁੰਦਰਗੁਪਤ, ਯਾਦ ਰੱਖਣਾ ਹੈ ਉਸ ਦੀ ਚਾਰ ਪੱਧਰੀ ਨੀਤੀ। ਹਰਸ਼ਵਰਧਨ, ਇਸ ਨੂੰ ਦੱਖਣ ਜਾਣ ਤੋਂ ਕਿਸ ਨੇ ਰੋਕਿਆ? ਪੁਲਕੇਸ਼ਨ ਦੂਜੇ ਨੇ। ਫਿਰ ਪੁਲਕੇਸ਼ਨ ਦੂਜਾ, ਇਸ ਦੀ ਪ੍ਰਸ਼ਸਤੀ ਕਿਸ ਨੇ ਲਿਖੀ? ਇਸ ਦੇ ਦਰਬਾਰੀ ਕਵੀ ਰਵੀ ਕੀਰਤੀ ਨੇ। ਤੇ ਅਖੀਰ ਵਿੱਚ ਪੱਲਵ, ਇਹ ਕਿਸ ਲਈ ਮਸ਼ਹੂਰ ਸਨ? ਆਪਣੀਆਂ ਅਸੈਂਬਲੀਆਂ, ਸਭਾ ਤੇ ਨਗਰਮ ਲਈ। ਬਸ ਇਹ ਮੋਟੇ-ਮੋਟੇ ਪੁਆਇੰਟ ਵੀ ਯਾਦ ਰਹਿ ਜਾਣ ਤਾਂ ਕਈ ਸਵਾਲ ਹੱਲ ਹੋ ਜਾਣਗੇ।
ਤਾਂ ਇਸ ਦੇ ਨਾਲ ਹੀ ਨਵੇਂ ਸਮਰਾਜ ਅਤੇ ਰਾਜ ਦਾ ਇਹ ਵਿਸ਼ਾ ਇੱਥੇ ਹੀ ਪੂਰਾ ਹੁੰਦਾ ਹੈ। ਆਪਣੀ ਤਿਆਰੀ ਨੂੰ ਇਸੇ ਤਰ੍ਹਾਂ ਪੂਰੇ ਜੋਸ਼ ਨਾਲ ਜਾਰੀ ਰੱਖੋ ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਪੜ੍ਹਾਈ ਦੀ ਅੱਗ ਨੂੰ ਬੁਝਣ ਨਾ ਦਿਓ, ਇਹ ਤੁਹਾਨੂੰ ਮੰਜ਼ਿਲ ਤੱਕ ਰੋਸ਼ਨੀ ਦੇਵੇਗੀ। ਮਿਲਦੇ ਹਾਂ ਅਗਲੇ ਵਿਸ਼ੇ ਨਾਲ। ਧੰਨਵਾਦ।